ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਦੀਵੇ ਹਰਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੀ ਸੰਗਤ ਨੂੰ। ਸਭ ਤੋਂ ਪਹਿਲਾਂ ਮਾਫੀ ਮੰਗਦੀ ਹਾਂ ਗੁਰੂ ਸਾਹਿਬ ਤੋਂ ਤੇ ਗੁਰੂ ਸਾਹਿਬ ਦੀ ਸੰਗਤ ਤੋਂ ਕਿ ਜਦੋਂ ਸਾਨੂੰ ਬਖਸ਼ਿਸ਼ ਹੋਣ ਲੱਗਦੀ ਨਾ, ਸਾਨੂੰ ਲੱਗਦਾ ਕਿ ਬਸ ਜਿੰਨਾ ਦੱਸਤਾ ਸੰਗਤ ਨੂੰ ਬਹੁਤ ਆ। ਪਰ ਗੁਰੂ ਸਾਹਿਬ ਕਹਿੰਦੇ ਜੇ ਤੁਹਾਡੇ ਕੋਲ ਕੋਈ ਬਖਸ਼ਿਸ਼ ਲੈ ਕੇ ਆ ਗਏ ਤਾਂ ਉਹ ਬਖਸ਼ਿਸ਼ ਸੰਗਤ ਦੀ ਹੁੰਦੀ ਆ। ਤੇ ਕਈ ਦਿਨ ਹੋ ਗਏ ਸੁਰਤੀ ਲੱਗਦੀ ਹੈ, ਪਰ ਪਤਾ ਨਹੀਂ ਸੁਰਤੀ 'ਚ ਗੁੰਮ ਹੁੰਦੀ ਆ, ਕੁਛ ਸਮਝ ਨਹੀਂ ਸੀ ਆ ਰਹੀ ਕਈ ਦਿਨਾਂ ਤੋਂ ਕਿ ਮੈਂ ਕਿੱਦਾਂ ਕਰਾਂ। ਗੁਰੂ ਸਾਹਿਬ ਦੀ ਕਿਰਪਾ ਹੋਈ, ਬੱਚੇ ਦੇ ਦਸਮ ਦਵਾਰ ਵੀ ਖੁੱਲ੍ਹੇ। ਤੇ ਹੁਣ ਜਦੋਂ ਬੱਚੇ ਦੱਸਦੇ ਆਪਦੇ ਐਕਸਪੀਰੀਅੰਸ ਦਾ ਸੋਚ ਕੇ ਹੁੰਦਾ ਕਿ ਮੇਰੀ ਸੁਰਤੀ ਨਹੀਂ ਲੱਗ ਰਹੀ, ਤਾਂ ਉਹ ਬੱਚੇ ਦੇ ਕੋਲ ਬੈਠ ਕੇ ਮੈਨੂੰ ਮਹਿਸੂਸ ਹੋਇਆ ਕਿ ਵੀ ਮੈਂ ਬਖਸ਼ਿਸ਼ਾਂ ਜਿਹੜੀਆਂ ਨਵੀਆਂ ਬਖਸ਼ਿਸ਼ਾਂ ਨੇ ਉਹ ਸ਼ੇਅਰ ਨਹੀਂ ਕੀਤੀਆਂ, ਜੋ ਕਿ ਬਹੁਤ ਜ਼ਰੂਰੀ ਨੇ। ਕਿਉਂਕਿ ਮੇਰੀ ਸੁਰਤੀ 'ਚ ਮੈਂ ਗਾਇਬ ਗੁੰਮ ਹੋ ਜਾਂਦੀ ਸੀ, ਪਰ ਮੈਨੂੰ ਸਮਝ ਨਹੀਂ ਸੀ ਆਉਂਦੀ ਕਿ ਮੈਂ ਚਲੇ ਕਿੱਥੇ ਜਾਂਦੀ ਹਾਂ ਸੁਰਤੀ ਦੇ ਵਿੱਚ। ਤੇ ਗੁਰੂ ਸਾਹਿਬ ਵੱਲੋਂ ਮਾਫੀ, ਗੁਰੂ ਸਾਹਿਬ ਜੀ ਮੈਨੂੰ ਮਾਫ ਕਰਨਾ, ਤੁਹਾਡੀ ਬੱਚੀਆਂ ਅਸੀਂ ਅਣਜਾਣ ਹਾਂ, ਤੁਸੀਂ ਬਖਸ਼ਣਹਾਰੇ ਹੋ, ਦਿਆਲੂ ਹੋ, ਕਿਰਪਾਲੂ ਹੋ। ਹਾਂਜੀ, ਹੋਇਆ ਇੱਦਾਂ ਕਿ ਸ਼ਾਮ ਦੇ ਵੇਲੇ ਸਿਮਰਨ ਕਰਨ ਦੇ ਲਈ ਮੈਂ ਸੰਗਤ ਦੇ ਨਾਲ ਸਕੂਲ ਜਾਂਦੇ ਹਾਂ ਜੀ। ਮੈਂ ਜ਼ਿਆਦਾ ਤਾਂ ਨਹੀਂ ਬੋਲ ਕੇ ਸ਼ੇਅਰ ਕਰੂੰਗੀ, ਬਸ ਸੰਗਤ ਦੀ ਬਖਸ਼ਿਸ਼ ਕੋਲ ਰੱਖਦੇ ਹਾਂ ਕਿ ਸੰਗਤ ਦੇ ਵਿੱਚ ਬੈਠੇ ਸਿਮਰਨ ਕਰ ਰਹੇ ਸੀ, ਤਾਂ ਸਿਮਰਨ ਕਰਦੇ ਕਰਦੇ ਮੈਂ ਦੇਖਿਆ ਵੀ ਅਸੀਂ ਤਾਂ ਸਿਰਫ 4-5 ਜਣੇ ਹਾਂ, ਪਰ ਬਾਕੀ ਆਵਾਜ਼ਾਂ ਕਿੱਥੋਂ ਆ ਰਹੀਆਂ? ਬਹੁਤ ਜ਼ਿਆਦਾ ਸੰਗਤ, ਜਿਵੇਂ ਬਹੁਤ ਸੰਗਤ ਦਾ ਇਕੱਠ ਹੁੰਦਾ, ਤਾਂ ਵੀ ਇਹ ਆਵਾਜ਼ਾਂ ਕਿੱਥੋਂ ਆ ਰਹੀਆਂ? ਇੰਨੀ ਆਨੰਦ ਧੁਨੀ ਸੀਗੀ ਸੰਗਤ ਦੀ, ਵਾਹਿਗੁਰੂ ਵਾਹਿਗੁਰੂ। ਤੇ ਮੈਂ ਸੁਰਤੀ 'ਚ ਅੱਖਾਂ ਖੋਲ੍ਹੀਆਂ ਤੇ ਅੱਖਾਂ ਖੋਲ੍ਹ ਕੇ ਦੇਖਿਆ ਵੀ ਅਸੀਂ 5-6 ਜਣੇ ਹੀ ਬੈਠੇ ਹਾਂ। 3-4 ਬੀਬੀਆਂ ਸੀ, 1-2 ਭਾਈ ਸਾਹਿਬ ਸੀਗੇ ਤੇ ਅਸੀਂ 5-7 ਜਣੇ ਹੀ ਸੀਗੇ ਸਾਰੇ ਹਾਲ ਦੇ ਵਿੱਚ। ਪਰ ਆਵਾਜ਼ ਜਿਹੜੀ ਸੀ, ਆਵਾਜ਼ ਇੰਨੀ ਆਨੰਦਮਈ ਤੇ ਗੂੰਜਮਈ ਸੀਗੀ ਵਾਹਿਗੁਰੂ ਸਿਮਰਨ ਦੀ। ਤੇ ਇੱਕ ਪਿੱਛੇ ਰੂਮ ਹੈਗਾ, ਤੇ ਮੈਂ ਸੋਚਿਆ ਵੀ ਸ਼ਾਇਦ ਉਹ ਰੂਮ ਡੋਰ ਲੱਗਾ ਹੋਇਆ ਪਰ ਲਾਈਟ ਔਨ ਹੈ, ਕਿ ਸ਼ਾਇਦ ਸੰਗਤ ਉੱਥੇ ਬੈਠੀ ਹੋਵੇ ਬਾਕੀ। ਤੇ ਪਰ ਉਹ ਡੋਰ ਕਦੇ ਖੋਲ੍ਹਿਆ ਨਹੀਂ ਉਹਨਾਂ ਨੇ, ਕਿਉਂਕਿ ਸੰਗਤ ਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬੈਠੇ ਆ, ਬਿਰਾਜਮਾਨ ਨੇ, ਉੱਥੇ ਸੰਗਤ ਬੈਠ ਕੇ ਸਿਮਰਨ ਕਰਦੀ ਆ। ਤੇ ਪਰ ਮੈਂ ਅੱਖਾਂ ਖੋਲ੍ਹ ਲਿਆ ਕਰਾਂ, ਅੱਖਾਂ ਬੰਦ ਕਰ ਲਿਆ ਕਰਾਂ, ਪਰ ਉਹੀ ਆਨੰਦਮਈ ਸਿਮਰਨ ਚੱਲੇ।
ਜਦੋਂ ਗੁਰੂ ਸਾਹਿਬ ਦਾ ਸੁਖਾਸਨ ਹੋ ਗਿਆ, ਗੁਰੂ ਸਾਹਿਬ ਆਪਣੇ ਆਰਾਮ ਕਰਨ ਲਈ ਉਹਨਾਂ ਦੇ ਕਮਰੇ 'ਚ ਗੁਰੂ ਸਾਹਿਬ ਆਰਾਮ ਕਰਨ ਲਈ ਪਹੁੰਚ ਗਏ। ਤਾਂ ਮੈਂ ਉੱਥੇ ਬੀਬੀਆਂ ਨੂੰ ਪੁੱਛਣਾ ਸ਼ੁਰੂ ਕੀਤਾ ਵੀ ਬੀਬੀ, ਜਿਹੜਾ ਉਹ ਕਮਰੇ ਦੇ ਅੰਦਰ ਲਾਈਟ ਬਲਦੀ ਆ, ਵੀ ਸੰਗਤ ਉੱਥੇ ਬੈਠੀ ਹੋਣੀ ਆ। ਉਹ ਕਹਿੰਦੀ, ਨਾ ਪੁੱਤ, ਇੱਕ ਉੱਥੇ ਮਾਤਾ ਜੀ ਆਉਂਦੇ, ਉਹ ਬਹੁਤ ਪਿਆਰ ਕਰਦੇ ਆ ਮੈਨੂੰ। ਮੈਨੂੰ ਕਹਿੰਦੇ, ਨਹੀਂ ਪੁੱਤ, ਆਪਾਂ ਹੀ ਸੀਗੇ ਸਾਰੇ। ਹਾਂ ਨਹੀਂ ਬੀਬੀ, ਉਹ ਕਮਰੇ ਸੰਗਤ ਬੈਠੀ ਹੋਣੀ। ਮੈਂ ਕਿਹਾ ਡੋਰ ਖੋਲ੍ਹ ਕੇ ਹਾਲ 'ਚ ਬੈਠ ਜਾਂਦੇ। ਕਹਿੰਦੇ, ਨਹੀਂ ਪੁੱਤ, ਉਹ ਕਮਰਾ ਤਾਂ ਵੈਸੇ ਹੀ ਹੈ, ਵੈਸੇ ਹੀ ਪਿੱਛੇ ਸਿੰਘ ਹੁੰਦਾ ਇੱਕ, ਜਿਨ੍ਹਾਂ ਨੇ ਇੱਥੇ ਪਾਠ ਕਰਦੇ ਆ ਗੁਰਦੁਆਰਾ ਸਾਹਿਬ 'ਤੇ ਇੱਥੇ ਸਕੂਲ ਦੇ ਵਿੱਚ, ਪਰ ਕਹਿੰਦੇ ਆਪਾਂ ਹੀ ਸੀਗੇ ਸਾਰੀ ਸੰਗਤ। ਚਲੋ ਮੈਂ ਚੁੱਪ ਕਰ ਬੈਠੀ, ਪਰ ਮੈਂ ਨੋਟਿਸ ਕੀਤਾ ਕਿ ਉਸ ਵੇਲੇ ਸੰਗਤ, ਸੱਚ ਹੈ ਜੀ, ਸੱਚਖੰਡ ਦੀ ਸੰਗਤ ਆ ਕੇ ਸੰਗਤ ਵਿੱਚ ਬਿਰਾਜਮਾਨ ਹੋ ਜਾਂਦੀ ਹੈ, ਇੱਕ ਮਿੱਕ ਹੋ ਜਾਂਦੇ ਆ। ਅਤੇ ਸੰਗਤ ਵਿੱਚ ਜਦੋਂ ਬੈਠੇ ਸਿਮਰਨ ਕਰੀਏ, ਸਾਵਧਾਨ ਏਕਾਗਰ ਚੀਤ, ਜਿਵੇਂ ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਵੀ ਜਦੋਂ ਗੁਰੂ ਸਾਹਿਬ ਦੇ ਸਿਮਰਨ ਕਰਨ ਲਈ ਸੰਗਤ 'ਚ ਬੈਠ ਜਾਈਏ ਤਾਂ ਸਾਵਧਾਨ ਇਕਾਗਰ ਚੀਤ ਹੋ ਕੇ ਬੈਠਣਾ ਚਾਹੀਦਾ, ਕਿਉਂਕਿ ਸੰਗਤ ਸੱਚਖੰਡ ਸਾਹਿਬ ਤੋਂ ਚੱਲ ਕੇ ਆਪਣੇ ਨਾਲ ਸਿਮਰਨ ਕਰਨ ਲੱਗ ਜਾਂਦੀ ਆ। ਅਤੇ ਬਹੁਤ ਆਨੰਦਮਈ ਸਿਮਰਨ ਕੀਤਾ ਉਸ ਦਿਨ। ਉਸ ਤੋਂ ਬਾਅਦ ਇੱਕ ਦਿਨ ਇੱਦਾਂ ਹੀ ਸਿਮਰਨ ਕਰਦੇ ਕਰਦੇ ਸ਼ਾਮ ਦਾ ਵੇਲਾ ਹੀ ਸੀਗਾ ਕਿ ਸੁਰਤੀ ਲੱਗ ਗਈ। ਸੁਰਤੀ ਦੇ ਵਿੱਚ ਗੁਰੂ ਸਾਹਿਬ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਆਏ। ਮੈਨੂੰ ਕਹਿੰਦੇ, ਭੈਣਾ, ਉਹਨਾਂ ਨੇ ਨੀਲੇ ਬਸਤਰ ਪਾਏ ਹੋਏ ਸੀ। ਮੈਨੂੰ ਕਹਿੰਦੇ, ਭੈਣਾ ਆਹ ਲਓ ਕਾਹਵਾ ਪੀਓ। ਇੱਕ ਗਲਾਸ ਜਿਹੜਾ ਮੈਂ ਇੱਥੇ ਕਿਤੇ ਕਦੇ ਦੇਖਿਆ ਨਹੀਂ ਇੱਦਾਂ ਦਾ ਗਲਾਸ, ਅਜੀਬ ਜਿਹਾ ਗਲਾਸ ਕਹਿ ਲਓ ਉਹਨੂੰ, ਕੱਪ ਕਹਿ ਲਓ, ਆਪਣੇ ਹੱਥ 'ਚ ਫੜਿਆ ਹੋਇਆ ਛੋਟਾ ਜਿਹਾ। ਮੈਨੂੰ ਕਹਿੰਦੇ, ਆਹ ਲਓ ਭੈਣਾ ਕਾਹਵਾ ਪੀਓ। ਅਤੇ ਉਹ ਹਰਾ ਅਤੇ ਯੈਲੋ ਕਲਰ ਦਾ ਸੀ ਕੁਛ, ਅਤੇ ਉਹ ਮੈਂ ਸੁਰਤੀ ਦੇ ਵਿੱਚ ਹੀ ਪੀ ਲਿਆ। ਜਦੋਂ ਮੈਂ ਉਹ ਪੀਤਾ ਤਾਂ ਮੇਰੀ ਜਿਹੜੀ ਜੀਭ ਹੈਗੀ ਆ, ਜੀਭ ਦੇ ਅੱਗੇ ਤੋਂ ਉਹਨੇ ਜ਼ਜ਼ ਕਰਨਾ ਸ਼ੁਰੂ ਕਰ, ਮੈਨੂੰ ਨਹੀਂ ਪਤਾ ਵੀ ਮੈਨੂੰ ਉਹ ਕਾਹਵਾ ਪਿਲਾ ਕੇ ਫਤਿਹ ਸਿੰਘ ਚਲੇ ਗਏ ਅਤੇ ਮੇਰੀ ਜੀਭ ਉਹ ਵਾਈਬ੍ਰੇਸ਼ਨ ਜਿਵੇਂ ਕਰਦੀ ਹੁੰਦੀ ਇੱਦਾਂ, ਮੈਂ ਉਹ ਦੱਸ ਨਹੀਂ ਸਕਦੀ ਕਿ ਕਿੱਦਾਂ ਹੁੰਦਾ। ਉਹ ਤੋਂ ਬਾਅਦ ਉਹੀ ਰਸ ਜਦੋਂ ਕਿਤੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਮੇਰੀ ਜੀਭ 'ਤੇ ਆਉਣਾ ਸ਼ੁਰੂ ਹੁੰਦਾ। ਅਤੇ ਮੈਨੂੰ ਇੱਕ ਬੂਟੀ ਆਉਂਦੀ ਆ, ਉਹ ਬੂਟੀ ਨੂੰ ਜਦੋਂ ਆਪਾਂ ਟੱਚ ਕਰਦੇ ਹਾਂ ਨਾ ਉਹ ਜੀਭ ਦੇ ਨਾਲ, ਤਾਂ ਉਹ ਬੂਟੀ ਦੇ ਨਾਲ ਉਹ ਰਸ ਦਾ ਪਤਾ ਲੱਗ ਜਾਂਦਾ। ਮੈਂ ਕਿਹਾ ਆਪਣੇ ਘਰੇ ਆ ਕੇ ਮੈਂ ਆਪਣੇ ਹਸਬੈਂਡ ਨੂੰ ਕਿਹਾ, ਮੈਂ ਕਿਹਾ ਸਿੰਘ ਸਾਹਿਬ ਵੀ ਉਹ ਫਤਿਹ ਸਿੰਘ ਅੱਜ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਮੈਨੂੰ ਇੱਕ ਕਾਹਵਾ ਪਿਲਾ ਕੇ ਗਏ, ਪਤਾ ਨਹੀਂ ਮੈਂ ਕਿਹਾ ਮੇਰਾ ਕਿਹੜਾ ਦੋ ਰੋਗ ਦੋਸ਼ ਕੱਟਿਆ ਹੋਊਗਾ ਉਹਨਾਂ ਨੇ, ਕਿਉਂਕਿ ਆਪਾਂ ਨੂੰ ਨਹੀਂ ਪਤਾ ਚੱਲਦਾ ਕਿ ਗੁਰੂ ਸਾਹਿਬ ਸਾਡੇ ਜਾਣੇ ਅਣਜਾਣੇ ਦੇ ਵਿੱਚ ਜਿਹੜੀਆਂ ਸਾਡੇ ਅੰਦਰ ਤਕਲੀਫਾਂ ਹੁੰਦੀਆਂ ਉਹਨਾਂ ਨੂੰ ਦੂਰ ਕਰ ਦਿੰਦੇ ਆ।
ਇਹ ਸਭ ਸੰਗਤ ਦੀ ਦੇਣ ਆ, ਇਹ ਸਭ ਸੰਗਤ ਦਾ ਸਦਕਾ। ਬੜੇ ਖੁਸ਼ ਹੁੰਦੇ ਗੁਰੂ ਸਾਹਿਬ ਜਦੋਂ ਆਪਾਂ ਸੰਗਤ ਦੇ ਵਿੱਚ ਬੈਠ ਕੇ ਸਿਮਰਨ ਕਰਦੇ ਤੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਸੇਵਾ ਕਰ ਰਹੇ ਹੁੰਦੇ ਆ। ਜਦੋਂ ਉਹਨਾਂ ਨੂੰ ਲੱਗਦਾ ਕਿ ਇਸ ਜੀਵ ਨੂੰ ਬਹੁਤ ਜ਼ਰੂਰਤ ਆ, ਤਾਂ ਗੁਰੂ ਸਾਹਿਬ ਦੇ ਬੱਚਿਆਂ ਵੱਲੋਂ ਸੇਵਾ ਕੀਤੀ ਜਾਂਦੀ ਆ। ਤੇ ਹੋਰ ਵੀ ਬਹੁਤ ਸਾਰੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਜੀ ਦੀਆਂ ਹੋਈਆਂ। ਮੈਂ ਜਿਵੇਂ ਜਿਵੇਂ ਆਗਿਆ ਮਿਲੀ ਜਾਊਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰੀ ਜਾਊਂਗੀ ਕਿ ਭਾਈ ਬਸ ਇੰਨੀ ਬੇਨਤੀ ਹੈ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਕਿ ਜਦੋਂ ਤੁਹਾਨੂੰ ਇਹ ਭੁਲੇਖਾ ਆ ਜਾਵੇ ਨਾ ਵੀ ਇਹ ਮੈਂ ਬਖਸ਼ਿਸ਼ ਸ਼ੇਅਰ ਨਹੀਂ ਕਰਨੀ, ਤਾਂ ਉਹ ਗਲਤੀ ਨਾ ਕਰਿਓ। ਮੈਂ ਦੇਖੀ ਬਹੁਤ ਸਾਰੀ ਸੰਗਤ ਨਹੀਂ ਸਾਨੂੰ ਹੁਕਮ ਨਹੀਂ, ਸਾਨੂੰ ਦੱਸਿਆ ਨਹੀਂ। ਗੁਰੂ ਸਾਹਿਬ ਕਦੀ ਵੀ ਆਪਣੀ ਬਖਸ਼ਿਸ਼ ਨੂੰ ਲੁਕਾਉਂਦੇ ਨਹੀਂ, ਅਸੀਂ ਲੁਕੋ ਸਕਦੇ ਨਹੀਂ। ਅਸੀਂ ਇੱਥੇ ਗਲਤੀ ਕਰ ਜਾਂਦੇ ਹਾਂ, ਗੁਰੂ ਸਾਹਿਬ ਮੈਨੂੰ ਮਾਫ ਕਰ ਦਿਓ ਮੈਨੂੰ, ਕਿਉਂਕਿ ਮੈਂ ਗੁਰੂ ਸਾਹਿਬ ਇੱਥੋਂ ਹੋ ਗਈ ਕਿ ਗੁਰੂ ਸਾਹਿਬ ਤੁਹਾਡੀ ਤਾਂ ਅਚਰਜ ਵਡਿਆਈਆਂ ਨੇ, ਹਰ ਪਲ ਹਰ ਸਕਿੰਟ ਸਕਿੰਟ ਤੁਹਾਡੇ ਕੌਤਕ ਵਰਤਦੇ ਆ ਸੱਚੇ ਪਾਤਸ਼ਾਹ। ਮੈਂ ਕਿੰਨੇ ਕੁ ਬਿਆਨ ਕਰ ਸਕਦੀ ਹਾਂ, ਮੇਰੀ ਤਾਂ ਜੀਭ ਛੋਟੀ ਹੈ ਸੱਚੇ ਪਾਤਸ਼ਾਹ। ਇਹੀ ਮੈਂ ਗਲਤੀ ਕੀਤੀ ਹੈ ਸੱਚੇ ਪਾਤਸ਼ਾਹ ਜੀ, ਮੈਨੂੰ ਬਖਸ਼ ਲੈਣਾ ਜੀ। ਮੈਂ ਬਾਕੀ ਵੀ ਸੰਗਤ ਦੀਆਂ ਬਖਸ਼ਿਸ਼ਾਂ ਜੋ ਹੈ ਮੈਂ ਉਹ ਵੀ ਸ਼ੇਅਰ ਕਰੂੰਗੀ। ਤੇ ਹਾਂਜੀ, ਇੱਕ ਬਖਸ਼ਿਸ਼ ਇਹ ਵੀ ਸੀਗੀ ਕਿ ਜਦੋਂ ਇੱਥੇ ਅੰਮ੍ਰਿਤ ਸੰਚਾਰ ਹੋਣਾ ਸੀ, ਅਸੀਂ ਅੰਮ੍ਰਿਤ ਛਕਣਾ ਸੀਗਾ। ਅੰਮ੍ਰਿਤ ਸੰਚਾਰ ਜਦੋਂ ਹੋਣਾ ਹੋਵੇ ਉਦੋਂ ਗੁਰੂ ਸਾਹਿਬ ਪੂਰਨ ਸਰੂਪ ਦੇ ਵਿੱਚ ਹਾਜ਼ਰ ਨਾਜ਼ਰ ਹੁੰਦੇ, ਉਹਨਾਂ ਦੇ ਨਾਲ ਬਹੁਤ ਸਾਰੇ ਗੁਰਸਿੱਖ ਆਏ ਹੁੰਦੇ ਆ, ਜਿਨ੍ਹਾਂ ਦੇ ਵਿੱਚ ਬਹੁਤ ਤਕੜੇ ਸੀ ਸ਼ਹੀਦ ਸਿੰਘ, ਗੁਰੂ ਸਾਹਿਬ ਦੀ ਪੂਰਾ ਪਰਿਵਾਰ ਤੇ ਗੁਰੂ ਸਾਹਿਬ ਦੇ ਪਹਿਰੇਦਾਰ ਸਿੱਖ ਖੜੇ ਹੁੰਦੇ ਆ। ਇਸ ਲਈ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜਦੋਂ ਵੀ ਸਿੱਖ ਸੰਗਤ ਦੇ ਵਿੱਚ ਜਾਓ, ਆਪਣੀ ਸੰਗਤ ਦੇ ਵਿੱਚ ਦਰਸ਼ਨ ਕਰਨ ਲਈ ਜਾਓ, ਸਿਮਰਨ ਲਈ ਜਾਓ, ਬੜੀ ਸ਼ਰਧਾ ਤੇ ਬੜੇ ਪ੍ਰੇਮ ਨਾਲ ਜਾਓ। ਸੰਗਤ ਦੇ ਵਿੱਚ ਜੋ ਵੀ ਵਾਪਰੂਗਾ ਉਹ ਸਭ ਕੁਝ ਗੁਰੂ ਸਾਹਿਬ ਦੇ ਨਿਗਰਾਨੀ ਹੇਠ ਹੋ ਰਿਹਾ। ਨਾ ਕਿਸੇ ਦੇ ਦਿਲ ਦੁਖਾਉਣ ਵਾਲੀ ਗੱਲ ਕੀਤੀ ਜਾਵੇ, ਨਾ ਦੁਨੀਆਂਦਾਰੀ ਦੀ ਕੋਈ ਗੱਲ ਕੀਤੀ ਜਾਵੇ, ਨਾ ਹੀ ਕਿਸੇ ਨੂੰ ਦੇਖ ਕੇ ਕੋਈ ਅੰਦਾਜ਼ੇ ਲਾਏ ਜਾਣ। ਜਦੋਂ ਸੰਗਤ ਦੇ ਵਿੱਚ ਬੈਠੀਏ, ਵਿਚਰੀਏ, ਸੰਗਤ ਦੇ ਦਰਸ਼ਨ ਕਰਨ ਚੱਲੀਏ ਤਾਂ ਇੱਕ ਭਿਖਾਰੀ ਨਾਮਕ ਚੱਲੀਏ ਕਿ ਅਸੀਂ ਭਿਖਾਰੀ ਹਾਂ, ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਚੱਲੇ ਹਾਂ। ਸੱਚੇ ਪਾਤਸ਼ਾਹ ਸਾਡੀ ਝੋਲੀਆਂ ਦੇ ਵਿੱਚ ਆਪਣੇ ਦਰਸ਼ਨ ਪਾ ਦੇ ਸੱਚੇ ਪਾਤਸ਼ਾਹ। ਜਿਸ ਨਿਗਾਹ ਦੇ ਨਾਲ ਗੁਰੂ ਸਾਹਿਬ ਕੋਲ ਜਾਵਾਂਗੇ, ਗੁਰੂ ਸਾਹਿਬ ਅੱਗੇ ਹੋ ਕੇ ਆਪ ਆ ਕੇ ਆਪਣਾ welcome ਕਰਦੇ ਆ। ਪਰ ਜੇਕਰ ਅਸੀਂ ਬਹੁਤ ਸਾਰੀ ਦੁਨਿਆਵੀ ਗੱਲਾਂ ਉੱਥੇ ਬੈਠ ਕੇ ਕਰਦੇ ਹਾਂ ਜਾਂ ਸਾਨੂੰ ਕੋਈ ਕਿੰਤੂ ਪਰੰਤੂ ਆ, ਤਾਂ ਗੁਰੂ ਸਾਹਿਬ ਨੂੰ, ਕਿਉਂਕਿ ਵਾਰ-ਵਾਰ ਇੱਕੋ ਗੱਲ ਹੈ, ਮੈਂ ਤੇ ਮੇਰੇ ਕੋਲ ਇੱਕੋ ਗੱਲ ਹੈ ਤੁਹਾਡੇ ਸਾਰੇ ਆਪਣੇ ਸਾਰਿਆਂ ਦੇ ਲਈ ਕਿ ਜਿਸ ਸੰਗਤ ਦੇ ਵਿੱਚ ਅਸੀਂ ਜਾਂਦੇ ਹਾਂ ਉਹ ਕੋਈ ਆਮ ਸੰਗਤ ਨਹੀਂ, ਗੁਰੂ ਸਾਹਿਬ ਦੀ ਆਪ ਆਪਣੇ ਹੱਥੀਂ ਸਾਜੀ ਨਿਵਾਜੀ ਸੰਗਤ, ਸਾਜੀ ਨਿਵਾਜੀ ਸੰਗਤ, ਸਾਰੀ ਸੰਗਤ ਦੇ ਵਿੱਚ ਗੁਰੂ ਸਾਹਿਬ ਦਾ ਸਰੂਪ ਦੇਖਿਆ ਕਰੋ।
ਜਿਹੜੀ ਸੁਰਤੀ ਹੈਗੀ ਹੈ, ਸੁਰਤੀ ਦੀ ਖੇਲ ਗੁਰੂ ਸਾਹਿਬ ਦੀ ਹੈ। ਸੁਰਤੀ ਗੁਰੂ ਸਾਹਿਬ ਨੇ ਲਵਾਉਣੀ ਹੈ। ਜੇ ਥੋੜੀ ਸੁਰਤੀ ਤੋੜਨੀ ਹੈ, ਉਹ ਵੀ ਗੁਰੂ ਸਾਹਿਬ ਨੇ ਹੀ ਤੋੜਨੀ ਹੈ। ਕਿਸੇ ਨੂੰ ਕਿਸੇ ਦਾ ਜਰੀਆ ਬਣਾ ਦੇਣਗੇ। ਭੁਲੇਖੇ, ਸ਼ੱਕ ਤੇ ਵਹਿਮ ਕਿਸੇ ਨੂੰ ਹਦਾਇਤਾਂ ਕਰਨ ਦਾ ਅਧਿਕਾਰ ਸਾਨੂੰ ਨਹੀਂ ਹੈ, ਕਿਸੇ ਨੂੰ ਵੀ ਨਹੀਂ ਹੈ। ਗੁਰੂ ਸਾਹਿਬ ਦੀ ਸੰਗਤ ਦੇ ਵਿੱਚ ਹਦਾਇਤ ਗੁਰੂ ਸਾਹਿਬ ਵੱਲੋਂ ਜਾਰੀ ਹੋਣਗੀਆਂ। ਮੇਰੇ ਨਾਲ ਜੋ ਹੋਇਆ, ਜੋ ਮੈਂ ਐਕਸਪੀਰੀਅੰਸ ਕੀਤਾ, ਸੰਗਤ ਜੀ ਆਪ ਜੀ ਦੇ ਚਰਨਾਂ 'ਚ ਰੱਖਿਆ। ਕੋਸ਼ਿਸ਼ ਕਰਿਆ ਕਰੀਏ ਆਪਾਂ ਸਾਰੇ ਕਿਸੇ ਦਾ ਦਿਲ ਨਾ ਦੁਖਾਈਏ, ਸਭ ਨੂੰ ਰਿਸਪੈਕਟ ਕਰੀਏ, ਕਿਉਂਕਿ ਇਹ ਸੋਚ ਕੇ ਕਿ ਜੋ ਸਾਹਮਣੇ ਹੈ ਉਹ ਗੁਰੂ ਸਾਹਿਬ ਆ, ਗੁਰੂ ਸਾਹਿਬ ਆ। ਤੇ ਗੁਰੂ ਸਾਹਿਬ ਅੰਮ੍ਰਿਤ ਸੰਚਾਰ ਵੇਲੇ ਜੋੜਾ ਘਰ ਦੇ ਵਿੱਚ ਦੋ ਸਿੰਘ ਸੱਜ ਕੇ ਖੜੇ ਹੁੰਦੇ ਆ, ਬਰਛੇ ਉਹਨਾਂ ਦੇ ਹੱਥਾਂ ਵਿੱਚ ਹੁੰਦੇ ਆ। ਦੋ ਸਿੰਘ ਖੜਦੇ ਆ ਜੀ ਉੱਥੇ, ਪਹਿਰੇਦਾਰੀ ਸ਼ੁਰੂ ਹੁੰਦੀ ਆ, ਸੰਗਤ ਸਿਮਰਨ ਕਰਦੀ ਹੁੰਦੀ ਆ, ਗੁਰੂ ਸਾਹਿਬ ਦਾ ਪਰਿਵਾਰ ਸਾਰਾ ਅੰਮ੍ਰਿਤ ਸੰਚਾਰ 'ਚ ਹਾਜ਼ਰ ਹੁੰਦਾ। ਜਦੋਂ ਪੰਜ ਸਿੰਘ ਬਾਹਰ ਆ ਕੇ ਸਿਮਰਨ ਕਰਵਾਉਂਦੇ ਆ, ਗੁਰੂ ਸਾਹਿਬ ਨਾਲ ਹੀ ਚੌਂਕੜਾ ਮਾਰ ਕੇ ਬਿਰਾਜਮਾਨ ਹੁੰਦੇ ਆ। ਗੁਰੂ ਸਾਹਿਬ ਦੇ ਪੰਜ ਪਿਆਰੇ ਅੱਗੇ ਹੁੰਦੇ ਆ, ਆਪ ਪਿੱਛੇ ਖੜਦੇ ਆ ਗੁਰੂ ਸਾਹਿਬ। ਪੰਜ ਪਿਆਰੇ ਜਦੋਂ ਬੈਠ ਜਾਂਦੇ ਆ, ਬਾਅਦ ਵਿੱਚ ਗੁਰੂ ਸਾਹਿਬ ਆਪ ਬੈਠਦੇ ਆ। ਬਹੁਤ ਪਿਆਰ ਕਰਦੇ ਆ ਜੀ ਗੁਰੂ ਸਾਹਿਬ ਆਪਾਂ ਸਾਰਿਆਂ ਨੂੰ। ਅਸੀਂ ਉਹਨਾਂ ਦਾ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਜੋਗੇ ਵੀ ਨਹੀਂ ਹੈਗੇ ਕਿ ਗੁਰੂ ਸਾਹਿਬ ਨੇ ਸਾਡੇ ਤੇ ਤਰਸ ਕੀਤਾ, ਸਾਨੂੰ ਇਹ ਸੰਗਤ ਦਿੱਤੀ। ਇਸ ਵਾਰ ਜਦੋਂ ਅੰਮ੍ਰਿਤ ਸੰਚਾਰ ਹੋਇਆ, ਮੈਂ ਥੋੜੀ ਫਿਕਰਮੰਦ ਸੀ ਕਿ ਗੁਰੂ ਸਾਹਿਬ ਮੈਨੂੰ ਉਹੀ ਨੇਤਰ ਮਿਲ ਜਾਣਗੇ ਜਿਹੜੇ ਨੇਤਰਾਂ ਨਾਲ ਮੈਂ ਤੁਹਾਨੂੰ ਤੱਕਿਆ ਸੀ। ਗੁਰੂ ਸਾਹਿਬ ਭਿਖਾਰਨ ਬੈਠੀ ਹੈ ਬਾਹਰ, ਇੱਕ ਝਲਕੀ ਦਿਖਾ ਦਿਓ। ਮੈਂ ਇੱਦਾਂ ਦੀਆਂ ਬੇਨਤੀਆਂ ਕਰਦੀ ਰਹੀ। ਅੰਮ੍ਰਿਤ ਸੰਚਾਰ ਹੋ ਗਿਆ, ਮੈਨੂੰ ਕੁਛ ਵੀ ਨਜ਼ਰ ਨਹੀਂ ਆਇਆ। ਮੈਂ ਬਸ ਉਹ ਤੋਂ ਥੋੜ੍ਹੀ ਦੇਰ ਪਹਿਲਾਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ, ਮੈਂ ਉਹਨਾਂ ਨੂੰ ਦੇਖਿਆ ਕਿ ਬਾਬਾ ਦੀਪ ਸਿੰਘ ਹੈਗੇ, ਗੁਰੂ ਸਾਹਿਬ ਅੰਦਰ ਬਿਰਾਜਮਾਨ ਨੇ। ਉਹ ਤੋਂ ਬਾਅਦ ਜਦੋਂ ਅੰਮ੍ਰਿਤ ਸੰਚਾਰ ਡਨ ਹੋ ਗਿਆ, 4, 4:15 ਵਜੇ ਇੰਨਾ ਕੁ ਟਾਈਮ ਹੋਊਗਾ, ਅਤੇ ਪੰਜ ਪਿਆਰੇ ਬਾਹਰ ਆਏ। ਬੜੀ ਬੇਸਬਰੀ ਨਾਲ ਵੇਟ ਹੁੰਦੀ ਸੀ। ਪੰਜ ਪਿਆਰੇ ਆਏ, ਬਹੁਤ ਆਨੰਦਮਈ ਮਾਹੌਲ ਹੋ ਗਿਆ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਸਟੇਜ 'ਤੇ ਬੈਠ ਕੇ ਸਿਮਰਨ ਕਰਨਾ ਸ਼ੁਰੂ ਕੀਤਾ, ਮੈਂ ਉਦੋਂ ਦੇਖਿਆ ਗੁਰੂ ਸਾਹਿਬ ਗਏ ਉਹਨਾਂ ਦੇ ਪਿੱਛੇ ਪਿੱਛੇ ਸੀ ਗੁਰੂ ਸਾਹਿਬ। ਪੰਜ ਪਿਆਰਿਆਂ ਨੇ ਸਿਮਰਨ ਕਰਨਾ ਆਰੰਭ ਕੀਤਾ।
ਗੁਰੂ ਸਾਹਿਬ ਜਦੋਂ ਪੰਜ ਪਿਆਰਿਆਂ ਨੇ ਸਿਮਰਨ ਆਰੰਭ ਕਰ ਦਿੱਤਾ, 3-4 ਮਿੰਟ 5 ਮਿੰਟ ਬਾਅਦ ਗੁਰੂ ਸਾਹਿਬ ਖੜ੍ਹ ਕੇ ਬੈਠ ਗਏ, ਫਿਰ ਚੌਂਕੜਾ ਮਾਰ ਕੇ। ਬਸ ਜਦੋਂ ਚੌਂਕੜਾ ਮਾਰਿਆ ਤਾਂ ਚੰਗੀ ਤਰ੍ਹਾਂ ਸੰਪੂਰਨ ਰੂਪ ਦੇ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਨਾਂ ਨੂੰ ਇਹ ਨੇਤਰ ਦੇਖ ਪਾਏ। ਮੇਰਾ ਜਦੋਂ ਵੀ ਮਨ ਹੁੰਦਾ, ਮੈਂ ਉਹ ਚੌਂਕੜਾ ਮਾਰਦੇ ਹੀ ਗੁਰੂ ਸਾਹਿਬ ਨੂੰ ਆਪਣੀ ਅੱਖਾਂ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਉਹਨਾਂ ਦੀ ਕਿਰਪਾ ਦੇ ਸਦਕਾ ਹੀ ਸਭ ਸੰਭਵ ਆ। ਤੇ ਗੁਰੂ ਸਾਹਿਬ ਝੂਮ ਉੱਠੇ, ਕਿਉਂਕਿ ਸੰਗਤ ਵਿੱਚ ਵਾਹਿਗੁਰੂ ਦਾ ਰਸ ਘੁਲਿਆ ਹੋਇਆ ਸੀ। ਗੁਰੂ ਸਾਹਿਬ ਦੀਆਂ ਅੱਖਾਂ ਬੰਦ, ਗੁਰੂ ਸਾਹਿਬ ਦੇ ਚੌਂਕੜਾ ਮਾਰੇ ਤੇ ਗੁਰੂ ਸਾਹਿਬ ਸਭ ਤੋਂ ਵੱਡੇ ਪਿੱਛੇ ਇੰਨੇ ਸੁੰਦਰ ਨੇ ਗੁਰੂ ਸਾਹਿਬ ਕਿ ਦੁਨੀਆ ਭਰ ਦੇ ਸਾਰੇ ਰਾਜੇ ਵੀ ਇੱਕ ਪਾਸੇ ਖੜ੍ਹ ਜਾਣ, ਮੈਂ ਕਿਵੇਂ ਤੁਲਨਾ ਕਰਾਂ, ਮੈਂ ਤੁਲਨਾ ਕਰ ਹੀ ਨਹੀਂ ਸਕਦੀ ਜੀ। ਗੁਰੂ ਸਾਹਿਬ ਦਾ ਸਰੂਪ ਬਹੁਤ ਸੁੰਦਰ ਹੈ, ਬਹੁਤ ਹੀ ਜ਼ਿਆਦਾ ਸੁੰਦਰ ਨੇ ਮੇਰੇ ਗੁਰੂ ਸਾਹਿਬ। ਸੰਗਤ ਦੇ ਵਿੱਚ ਜਦੋਂ ਸਿਮਰਨ ਕਰਦੇ ਆ, ਗੁਰੂ ਸਾਹਿਬ ਹਾਜ਼ਰ ਨਾਜ਼ਰ ਹੁੰਦੇ ਆ ਜੀ। ਮੇਰੀਆਂ ਤੇ ਇਹੀ ਬੇਨਤੀਆਂ ਸੰਗਤ ਜੀ, ਸਭ ਨੂੰ ਪਿਆਰ ਕਰੋ, ਸਭ ਨੂੰ ਗੁਰੂ ਜੀ ਦਾ ਰੂਪ ਸਮਝੋ। ਜੇ ਤੁਹਾਨੂੰ ਕਿਸੇ ਨੇ ਕੁਝ ਕਿਹਾ ਵੀ ਹੋਵੇ ਤਾਂ ਵੀ ਕਹੋ ਵਾਹਿਗੁਰੂ ਤੂੰ ਹੀ ਹੈ। ਸਾਰਿਆਂ ਨੂੰ ਪਿਆਰ ਕਰੋ, ਗੁਰੂ ਸਾਹਿਬ ਬਹੁਤ ਖੁਸ਼ ਹੁੰਦੇ ਆ, ਪਿਆਰ ਕਰਦੇ ਆ। ਗੁਰੂ ਸਾਹਿਬ ਦੀਆਂ ਜੇਕਰ ਬਖਸ਼ਿਸ਼ਾਂ ਲੈਣੀਆਂ ਹੋਣ ਤਾਂ ਭਿਖਾਰੀ ਬਣ ਕੇ ਬੈਠਣਾ ਪੈਂਦਾ, ਝੋਲੀਆਂ ਅੱਡ ਕੇ ਬੈਠਣਾ ਪੈਂਦਾ। ਭਿਖਾਰੀ ਮਾਲਕ ਦੇ ਸਾਹਮਣੇ ਉੱਚਾ ਨਹੀਂ ਬੋਲਦੇ, ਭਿਖਾਰੀ ਤਾਂ ਨਿਮਰ ਹੋ ਕੇ ਬੈਠਾ ਹੁੰਦਾ ਵੀ ਪਾ ਦੇਣਗੇ ਭੀਖ, ਮਿਲ ਗਈ ਤਾਂ ਵੀ ਠੀਕ ਹੈ, ਨਾ ਮਿਲੀ ਤਾਂ ਵੀ ਠੀਕ ਹੈ। ਜਗਤ ਭਿਖਾਰੀ ਨਾਨਕਾ ਸੱਚੇ ਪਾਤਸ਼ਾਹ, ਹਮ ਭੀਖਕ ਭਿਖਾਰੀ ਜੀਓ। ਸੱਚੇ ਪਾਤਸ਼ਾਹ ਆਪਣੀ ਕਿਰਪਾ ਰੱਖਣਾ, ਸੁਰਤੀ ਸ਼ਬਦ ਸੁਰਤ ਦਾ ਮੇਲ ਕਰਾਉਣਾ, ਆਪਣੇ ਪਿਆਰੇ ਗੁਰਸਿੱਖਾਂ ਦੇ ਦਰਸ਼ਨ ਦੀਦਾਰੇ ਕਰਵਾਉਣਾ। ਗੁਰੂ ਸਾਹਿਬ ਸਾਡੀਆਂ ਭੁੱਲਾਂ ਚੁੱਕਾਂ ਲਈ ਅਸੀਂ ਮਾਫੀ ਚਾਹੁੰਦੇ ਹਾਂ, ਬਖਸ਼ ਲਿਓ ਸੱਚੇ ਪਾਤਸ਼ਾਹ ਜੀ। ਹਮ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਕਰ ਲੈਣਾ ਸੱਚੇ ਪਾਤਸ਼ਾਹ ਜੀ, ਤਰਸ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।